ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਗੁਜਰਾਤੀ ਚਾਟ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਚਟਪਟੀ, ਕਰਾਰੀ। ਤੇ ਚਲੋ ਫਿਰ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਹਾਂਜੀ, ਗੁਜਰਾਤੀ ਚਾਟ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ ਨੇ, ਉਹਨਾਂ ਨੂੰ ਉਬਾਲ ਲਿਆ, ਛਿਲਕਾ ਉਤਾਰ ਲਿਆ। ਇਸ ਤਰ੍ਹਾਂ ਆਪਾਂ ਛੋਟੇ ਉਹਨਾਂ ਦੇ ਪੀਸ ਕਰ ਲਏ ਨੇ। ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖਦੇ ਹਾਂ। ਹੁਣ ਇਹਦੇ ਵਿੱਚ ਆਪਾਂ 2-4 ਚਮਚ, ਵੱਡੇ ਚਮਚੇ ਇਹਦੇ ਵਿੱਚ ਤੇਲ ਪਾ ਦਾਂਗੇ। ਤੇਲ ਗਰਮ ਹੋ ਚੁੱਕਾ ਹੈ। ਇਹਦੇ ਵਿੱਚ ਆਪਾਂ ਉਬਲੇ ਹੋਏ ਆਲੂ ਪਾ ਦਿੰਦੇ ਹਾਂ। ਗੈਸ ਦੀ ਫਲੇਮ ਆਪਾਂ ਘੱਟ ਕਰ ਦਿੱਤੀ ਹੈ। ਇਹਨਾਂ ਨੂੰ ਆਪਾਂ ਸ਼ੈਲੋ ਫਰਾਈ ਕਰਨਾ ਹੈ। ਉਦੋਂ ਤੱਕ ਇਹਨਾਂ ਨੂੰ ਫਰਾਈ ਕਰਾਂਗੇ ਜਦੋਂ ਤੱਕ ਇਹਨਾਂ ਦੇ ਉੱਪਰ ਗੋਲਡਨ ਕਲਰ ਨਹੀਂ ਆ ਜਾਂਦਾ। ਹੁਣ ਆਲੂ ਜਿਹੜੇ ਫਰਾਈ ਹੋ ਚੁੱਕੇ ਨੇ, ਇਹਨਾਂ ਦੇ ਉੱਪਰ ਦੇਖੋ ਸੁਨਹਿਰੀ ਜਿਹਾ ਕਲਰ ਆ ਗਿਆ, ਤੇ ਆਪਾਂ ਇਹਨਾਂ ਨੂੰ ਹੁਣ ਪਲੇਟ ਵਿੱਚ ਕੱਢ ਲੈਂਦੇ ਹਾਂ। ਜੇਕਰ ਕੜਾਹੀ ਦੇ ਵਿੱਚ ਤੇਲ ਜ਼ਿਆਦਾ ਆ ਤਾਂ ਤੁਸੀਂ ਤੇਲ ਕੱਢ ਲਓ, ਜੇਕਰ ਤੇਲ ਥੋੜ੍ਹਾ ਆ ਤੇ ਉਸੇ ਤੇਲ ਦੇ ਵਿੱਚ ਹੀ ਆਪਾਂ ਇਹਦੇ ਲਈ ਮਸਾਲਾ ਤਿਆਰ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ 20-25 ਲਸਣ ਦੀਆਂ ਕਲੀਆਂ ਲਈਆਂ, ਇਹਨਾਂ ਨੂੰ ਆਪਾਂ ਦਰਦਰਾ ਪੀਸ ਲਿਆ, ਇਹਦੇ ਵਿੱਚ ਪਾ ਦਿੰਦੇ ਹਾਂ। ਲਸਣ ਨੂੰ ਭੁੰਨ ਲੈਂਦੇ ਹਾਂ। ਅੱਧਾ ਛੋਟਾ ਚਮਚ ਆਪਾਂ ਸੁੱਕਾ ਧਨੀਆ ਪਾ ਦਿੰਦੇ ਪੀਸਿਆ ਹੋਇਆ। ਅੱਧਾ ਛੋਟਾ ਚਮਚ ਆਪਾਂ ਪਾ ਦੇਣ ਲੱਗੇ ਹਾਂ ਭੁੰਨਿਆ ਹੋਇਆ ਜੀਰਾ। ਹੁਣ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਵਾਂਗੇ, 2 ਚਮਚੇ ਭਰ ਕੇ ਪਾਉਣੇ ਨੇ, ਕਿਉਂਕਿ ਇਹ ਜਿਹੜੀ ਮਿਰਚ ਹੁੰਦੀ ਤਿੱਖੀ ਨਹੀਂ ਹੁੰਦੀ। ਤੇ ਇਹਨਾਂ ਨੂੰ ਮਿਲਾ ਦਿੰਦੇ ਆ। ਜੇ ਦੂਜੀ ਮਿਰਚ ਪਾਵਾਂਗੇ, ਉਹ ਬਹੁਤ ਜ਼ਿਆਦਾ ਤਿੱਖੀ ਹੁੰਦੀ ਹੈ, ਇਸ ਕਰਕੇ ਆਪਾਂ ਕਸ਼ਮੀਰੀ ਲਾਲ ਮਿਰਚ ਹੀ ਪਾਉਣੀ ਇਹਦੇ ਵਿੱਚ। ਲਸਣ ਜਿਹੜਾ ਮਸਾਲੇ ਥੋੜ੍ਹੇ ਜਿਹੜੇ ਭੁੰਨੇ ਗਏ ਨੇ, ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਆ ਤੇ ਦੋ ਤਿੰਨ ਉਬਾਲ ਆਉਣ ਤੱਕ ਮਸਾਲੇ ਨੂੰ ਭੁੰਨ ਲਵਾਂਗੇ। ਲਸਣ ਜਿਹੜਾ ਭੁੰਨਿਆ ਗਿਆ, ਇਹਦੇ ਵਿੱਚ ਮੈਂ ਅੱਧਾ ਕੱਪ ਪਾਣੀ ਪਾ ਦੇਣ ਲੱਗੀ ਹਾਂ।
ਇਹਦੇ ਵਿੱਚ ਆਪਾਂ ਦੋ ਤਿੰਨ ਉਬਾਲ ਆਉਣ ਦਿੰਦੇ ਹਾਂ, ਜਿਹੜਾ ਮਸਾਲਾ ਚੰਗੀ ਤਰ੍ਹਾਂ ਫੁੱਲ ਵੀ ਜਾਏਗਾ। ਉਦੋਂ ਤੱਕ ਇਹਨੂੰ ਆਪਾਂ ਭੁੰਨ ਲਵਾਂਗੇ ਜਦ ਤੱਕ ਕਿਨਾਰਿਆਂ ਦੇ ਉੱਪਰ ਤੇਲ ਨਹੀਂ ਆ ਜਾਂਦਾ। ਮਸਾਲੇ ਨੂੰ ਚੈੱਕ ਕਰਦੇ ਹਾਂ, ਮਸਾਲਾ ਵੀ ਭੁੰਨਿਆ ਗਿਆ ਤੇ ਕਿਨਾਰਿਆਂ ਤੋਂ ਤੇਲ ਵੀ ਦੇਖੋ ਬਾਹਰ ਆਉਣਾ ਸ਼ੁਰੂ ਹੋ ਗਿਆ। ਤੇ ਹੁਣ ਇਹਦੇ ਵਿੱਚ ਜਿਹੜੇ ਆਪਣੇ ਫਰਾਈ ਕੀਤੇ ਹੋਏ ਸੀ ਆਲੂ, ਉਹ ਪਾ ਦਿੰਦੇ ਆ। ਮਿਲਾ ਦਿੰਦੇ ਆ ਇਹਨੂੰ। ਹੁਣ ਇਹਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਲੂਣ ਪਾ ਦਿੰਦੇ ਆ। ਥੋੜਾ ਜਿਹਾ ਇਹਦੇ ਵਿੱਚ ਆਪਾਂ ਚਾਟ ਮਸਾਲਾ ਪਾ ਦਿੰਦੇ ਆ। ਮਿਲਾ ਦਿੰਦੇ ਆ ਇਹਨੂੰ। ਜੇਕਰ ਤੁਹਾਡੇ ਕੋਲ ਚਾਟ ਮਸਾਲਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਵੀ ਪਾ ਸਕਦੇ ਹੋ। ਹੁਣ ਇਹਦੇ ਉੱਪਰ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਪਾ ਦਿੰਦੇ ਆ। ਮਿਲਾ ਦਿੰਦੇ ਇਹਨਾਂ ਨੂੰ। ਗੈਸ ਨੂੰ ਬੰਦ ਕਰਦੇ ਹਾਂ, ਇਹਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ। ਤਾਂ ਲਓ ਜੀ, ਆਪਣੀ ਬਹੁਤ ਹੀ ਜ਼ਿਆਦਾ ਟੇਸਟੀ, ਚਟਪਟੀ, ਕਰਾਰੀ ਗੁਜਰਾਤੀ ਚਾਟ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।